ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਾਘਾ ਪੁਰਾਣਾ ਤੇ ਬਾਘੇ ਪੁਰਾਣੇ ਤੋਂ ਜਦੋਂ ਕੋਟਕਪੂਰੇ ਨੂੰ ਜਾਂਦੇ ਆ ਆਪਾਂ, ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਤਹਿਸੀਲ ਬਾਘਾ ਪੁਰਾਣਾ, ਕੋਟਕਪੂਰਾ ਵੀ ਇਹਦੇ ਨੇੜੇ ਹੀ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਜਿਹੜੀ ਵੀਡੀਓ ਬਣਨੀ ਹੈ, ਇਹਦੇ 'ਚ ਤੁਹਾਨੂੰ ਦੋ ਨਗ ਦਿਖਾਉਣੇ, ਜਿਹਦੇ 'ਚ ਪਰਲੇ ਪਾਸੇ ਇੱਕ ਵੈੜ ਸੂਈ ਸਵਾਈ ਖੜੀ ਹੈ, ਇੱਕ ਇਹ ਗਾਂ ਇਹ ਸੂਣ ਦੀਆਂ ਤਿਆਰੀਆਂ 'ਚ ਸੀ, ਤਾਂ ਹੀ ਇਹਦੇ ਤੇ ਕੈਮਰੇ ਦਾ ਫੋਕਸ ਜ਼ਿਆਦਾ ਰੱਖ ਲਿਆ, ਕਿਉਂਕਿ ਜਦੋਂ ਇਹ ਬੈਠ ਗਈ ਫਿਰ ਇਹ ਬੱਚੇ ਨੂੰ ਜਨਮ ਦੇਊਗੀ, ਫਿਰ ਪਸ਼ੂ ਨੂੰ ਉਠਾਉਣਾ ਵੀ ਗਲਤ ਹੋ ਜਾਂਦਾ ਤੇ ਕਈ ਵਾਰ ਪਸ਼ੂ ਉਦੋਂ ਬਾਅਦ 'ਚ ਬੈਠ ਕੇ ਫਿਰ ਜ਼ੋਰ ਵਗੈਰਾ ਲਾਉਣ ਲੱਗ ਪੈਂਦਾ। ਸੋ ਆਓ ਪਹਿਲਾਂ ਇਹਦੀ ਜਾਣਕਾਰੀ ਲੈ ਲਈਏ, ਫਿਰ ਇਹਨੂੰ ਥੋੜਾ ਬਹੁਤ ਤੋਰਾਂਗੇ। ਜਦੋਂ ਨੂੰ ਵੀਡੀਓ ਤੁਹਾਡੇ ਤੱਕ ਪਹੁੰਚਣੀ ਹੈ, ਉਦੋਂ ਨੂੰ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਬੱਚਾ ਕੀ ਦੇਊਗੀ ਇਹ ਤੁਸੀਂ ਬਾਈ ਤੋਂ ਪੁੱਛ ਲਓਗੇ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਇਸ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ ਸੂਣ ਲੱਗੀ, ਕਿੰਨੇ ਦਿਨ ਲੈ ਜੂਗੀ ਹਜੇ?
ਇਹ ਦੂਜਾ ਸੂਆ ਸੂੰਦੀ ਆ ਬਾਈ। ਬਸ ਨਹੀਂ, ਇਹ ਤਿਆਰ ਆ ਬਾਈ ਸੂਣ ਦੇ।
ਘੰਟਾ ਹੀ ਲਊਗੀ ਮਸਾਂ ਹਨਾ।
ਹਾਂਜੀ ਹਾਂਜੀ, ਘੰਟੇ ਖੰਡ 'ਚ ਬਾਈ ਇਹ ਬੱਚੇ ਨੂੰ ਜਨਮ ਦੇ ਦੂਗੀ।
ਠੀਕ ਹੈ, ਸਹੀ ਹੈ ਬਾਈ।
ਹਾਂਜੀ ਹਾਂਜੀ।
ਸੰਦੀਪ ਬਾਈ, ਕੀ ਰੇਟ ਰੱਖਦੇ ਇਹਦਾ?
ਰੇਟ ਇਹਦਾ ਫੋਨ ਤੇ ਆ ਜੀ।
ਤੋਰੀ ਮੜੇ ਦੋਸਤੋ, ਸੂਣ ਦੀਆਂ ਤਾਂ ਤਿਆਰੀਆਂ ਹੀ ਐ ਇਹਦੀਆਂ, ਹੋਰ ਘੰਟੇ ਅੱਧੇ ਘੰਟੇ ਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਚੰਗਾ ਢਾਂਚਾ ਹੈ ਗਾਂ ਦਾ, ਦੁੱਧ ਵਾਲੀ ਗਾਂ ਹੈ, ਹਵਾਨਾ ਬਹੁਤ ਸੋਹਣਾ ਭਰ ਗਈ ਕਰਮਾਂ ਵਾਲੀ, ਬਾਕੀ ਬਰੀਕ ਚੰਗੀ ਹੈ, ਉੱਤੋਂ ਆਸ ਹੈ ਵੀ ਸੋਹਣਾ ਦੁੱਧ ਦੇਊਗੀ। ਤੁਹਾਡੀ ਸੇਵਾ ਦਾ ਹੈ ਦੁੱਧ ਜਾਂ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਹਾਂ, ਸਟਰਕਚਰ ਚੰਗਾ ਹੈ, ਥਣ ਹਵਾਨਾ ਸੋਹਣਾ ਲੱਗਾ ਤਾਂ ਦੁੱਧ ਆਟੋਮੈਟਿਕ ਪਸ਼ੂ ਚੰਗਾ ਹੀ ਦਿੰਦਾ ਹੈ। ਬਾਕੀ ਇਹ ਬਰੀਡ ਵੀ ਇਦਾਂ ਦੀ ਹੈ ਵੀ ਇਹਦੇ ਤੋਂ ਦੁੱਧ ਜਿੰਨਾ ਤੁਸੀਂ ਸੇਵਾ ਕਰ ਲਓਗੇ ਉਸੇ ਹਿਸਾਬ ਦਾ ਹੀ ਤੁਹਾਨੂੰ ਮਿਲ ਜਾਣਾ, ਉਦਾਂ ਦਾ ਹੀ ਦੁੱਧ ਤੁਸੀਂ ਇਹਦੇ ਥੱਲੋਂ ਚੋ ਲਓਗੇ। ਥਣ ਮੋਟਾ ਹੈ, ਉਹ ਤੁਸੀਂ ਇਧਰੋਂ ਦੇਖ ਲਓ, ਬੈਕ ਸਾਈਡ ਤੋਂ ਹਵਾਨਾ ਦੇਖੋ ਤੁਸੀਂ, ਕਰਮ ਵਾਲੀ ਨੇ ਬਹੁਤ ਸੋਹਣਾ ਭਰਿਆ, ਹਜੇ ਹੋਰ ਹਵਾਨਾ ਭਰੂ।
ਬਾਈ ਇਹ ਗਾਂ ਆਪਾਂ ਦਸ ਕੁ ਦਿਨ ਸਾਂਭੀ ਆ, ਦਸ ਪੰਦਰਾਂ ਦਿਨ ਹੀ। ਕੱਚੀ ਦੀ ਵੀਡੀਓ ਵੀ ਇਹਦੀ ਹੈਗੀ। ਥਣ ਥੁਣ ਬਹੁਤ, ਯਾਨੀ ਕਿ ਹੁਣ ਤਾਂ ਭਲਾਂ 'ਚ ਥੋੜਾ ਜਿਹਾ ਪਿਛਲਾ ਛੋਟਾ ਲੱਗਦਾ ਜੀ, ਵੀ ਬਹੁਤ ਵਧੀਆ ਥਣ ਕੱਢੂ।
ਠੀਕ ਹੈ। ਹੂੰ ਸੰਦੀਪ, ਫੇਰ ਪਰਾਂ ਨੂੰ ਤੋਰੀ ਬਈ। ਇਹਦੀ ਪਿਛਲੀ ਵੀਡੀਓ ਵੀ ਹੈਗੀ ਹੈ ਦੋਸਤੋ, ਉਦੋਂ ਇਹ ਕੱਚੀ ਸੀ, ਉਦੋਂ ਹਵਾਨਾ ਨਹੀਂ ਇਹਨੇ ਬਣਾਇਆ ਸੀ ਬਹੁਤਾ। ਇਹ ਗੱਲ ਉਦੋਂ ਵੀ ਬਾਈ ਨਾਲ ਹੋਈ ਸੀ ਵੀ ਇਹ ਗਾਂ ਲੱਗਦਾ ਹੈ ਬਹੁਤ ਸੋਹਣੀ ਤਿਆਰ ਹੋਊਗੀ ਤੇ ਕਰਮ ਵਾਲੀ ਉਸੇ ਤਰ੍ਹਾਂ ਹੀ ਤਿਆਰ ਹੋਈ ਵੀ ਹੈ। ਸੋ ਇਹ ਪਹਿਲੇ ਨੰਬਰ ਤੇ ਦੇਖੋ ਤੁਸੀਂ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਓ। ਇਹ ਤੋਂ ਬਾਅਦ 'ਚ ਇਹਨੂੰ ਆਪਾਂ ਹੁਣ ਰਿਲੈਕਸ ਛੱਡ ਦੇਣਾ, ਫਿਰ ਇਹ ਆਪੇ ਆਪਦੀ ਜਿਹੜਾ ਉਹ ਬੱਚੇ ਨੂੰ ਜਨਮ ਦੇਊਗੀ। ਸੋ ਇਹ ਤੋਂ ਬਿਨਾਂ ਦੋਸਤੋ ਇੱਕ ਗਾਂ ਪਰਲੇ ਪਾਸੇ ਖੜੀ ਹੈ ਜਿਹੜੀ ਸੂਈ ਸਵਾਈ, ਉਹ ਤੁਹਾਨੂੰ ਦਿਖਾਉਣੇ ਆ। ਸੰਦੀਪ ਭਾਈ, ਦੋ ਵਹਿੜਾਂ ਹੋਰ ਖੜੀਆਂ ਜਰਸੀ ਪੱਖ ਦੀਆਂ।
ਬਾਈ ਇਹ ਆਹ ਦੋ ਦੰਦ ਆ ਜੀ, ਉਹ ਖੀਰੀ ਵੱਛੀ ਆ ਜੀ, ਤੇ ਇਹ ਦੋਨਾਂ ਦਾ ਸੌਦਾ ਹੋ ਗਿਆ ਜੀ, ਇਹਨਾਂ ਨੇ ਜਾਣਾ ਜੀ।
ਹੂੰ ਠੀਕ ਹੈ, ਫਿਰ ਤਾਂ ਇਹ ਦਿਖਾਉਣ ਦੀ ਉਵੇਂ ਲੋੜ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ। ਨਹੀਂ
ਸੋ ਦੋਸਤੋ, ਇਹ ਦੋਨੇ ਸੇਲ ਹੋ ਗਈਆਂ ਬਾਈ ਕਹਿੰਦਾ, ਤੇ ਇਹਨਾਂ ਨੇ ਨਵੇਂ ਮਾਲਕ ਦੇ ਘਰੇ ਚਲਾ ਜਾਣਾ। ਮੱਝਾਂ ਵੀ ਬਾਈ ਰੱਖਦਾ, ਇਹ ਸਾਰੀਆਂ ਘਰੇ ਰੱਖੀਆਂ ਹੋਈਆਂ ਹੈ, ਕਿਉਂਕਿ ਸ਼ੌਂਕ ਪਹਿਲਾਂ ਤੋਂ ਹੀ ਚੰਗੇ ਪਸ਼ੂਆਂ ਦਾ ਤੇ ਘਰ 'ਚ ਮੱਝਾਂ ਦੀ ਗਿਣਤੀ ਵੀ ਤੁਸੀਂ ਦੇਖੋਗੇ ਅੱਜ ਹੋਰ ਇੱਕ ਜਿਹੜੀ ਆਪਾਂ ਵੈੜ ਦਿਖਾਉਣੀ, ਉਹ ਸਾਹਮਣੇ ਖੜੀ ਹੈ। ਸੰਦੀਪ, ਇਹ ਕਿੰਨਵਾਂ ਸੂਆ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ ਜੀ, ਪਰਸੋਂ ਸ਼ਾਮ ਦੀ ਸੂਈ ਵੀ ਆ ਬਾਈ, ਤੇ ਆਪਣੇ ਕੋਲੇ ਸੁਬਾਹ ਆਈ ਆ, ਅੱਧੀ ਕੁ ਚਵਾਈ ਹੋਈ ਵੀ ਆ ਬਾਈ ਇਹਦੀ।
ਹੂੰ ਹਾਂ, ਠੀਕ ਹੈ
ਹਾਂਜੀ ਹਾਂਜੀ, ਮਗਰ ਇਹਦੇ ਵੱਛੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹਿਣਾ ਸੰਦੀਪ?
ਰੇਟ ਇਹਦਾ ਵੀ ਫੋਨ ਤੇ ਆ ਜੀ।
ਤੋਰੀ ਨੂੰ। ਦੋਸਤੋ, ਅੱਧੀ ਚੁਆਈ, ਮਤਲਬ ਅਸੀਂ ਵੀਡੀਓ ਬਣਾ ਰਹੇ ਹਾਂ ਗਿਆਰਾਂ ਵਜੇ, ਕੁਛ ਦੁੱਧ ਚੋ ਕੇ ਕੁਛ ਵਿੱਚ ਛੱਡਿਆ ਹੋਇਆ ਕਿਉਂਕਿ ਸੂਈ ਤਾਜੀ ਹੈ। ਤਾਂ ਤੁਸੀਂ ਉਹ ਵੈਸੇ ਹਵਾਨਾ ਜਿਹੜਾ ਉਹ ਖਾਲੀ ਦੇ ਹਿਸਾਬ ਜੇ ਤੇ ਜੱਜਮੈਂਟ ਕਰ ਲਿਓ, ਕਿੰਨਾ ਕੁ ਦੁੱਧ ਚੋਲੋਗੇ ਉਹ ਤੁਹਾਡੀ ਸਮਝ ਹੈ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਲਿਆ ਬਾਈ, ਇਹਦੇ ਨਾਲ ਬੱਚਾ ਵੱਛੀ ਹੈ। ਢਾਂਚਾ ਇਹਦਾ ਹੁਣ ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ। ਇਹ ਤੁਸੀਂ ਵੱਛੀ ਦੇਖ ਸਕਦੇ ਹੋ, ਨਾੜੂਆ ਵੱਛੀ ਦਾ ਨਾਲ ਹੈ। ਸੋ ਦੋਸਤੋ, ਇਹ ਨਾਗ ਅੱਜ ਦੀ ਵੀਡੀਓ ਦੇ ਸੀਗੇ ਵਿਕਰੀ ਵਾਲੇ। ਦੋ ਨਾਗ ਤੁਹਾਨੂੰ ਦਿਖਾਏ ਆ, ਦੋ ਜਿਹੜੀਆਂ ਵਿੱਚ ਵਹਿੜਾਂ ਦਿਖਾਤੀਆਂ ਸੀ, ਤੁਰੇ ਆਉਂਦੇ ਨੇ ਕੈਮਰਾ ਮਾਰਿਆ, ਉਹ ਦੋਨੇ ਸੇਲ ਹੋ ਚੁੱਕੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।